ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣ ਆ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ ਤੇ ਆਓ ਕਰ ਲੈਂਦੇ ਬਾਪੂ ਨਾਲ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵਧੀਆ ਵਧੀਆ। ਨਾਮ ਅੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਨੇੜੇ ਇੱਧਰ ਨੈਣੇ ਵਾਲਾ ਆ ਗਿਆ, ਸੰਧੂ ਝੰਡਾ ਬੰਨਾ ਇਹ ਪਿੰਡਾਂ ਦੇ ਨਾਲ।
ਹੂੰ ਤਹਿਸੀਲ ਨੇੜੇ ਪਿੰਡ। ਹੂੰ ਓਕੇ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਇਹ ਬੈਠ ਦੇ ਨੇ ਕਿਹੜਾ ਸੂਆ ਸੂੰਦੀ ਆ?
ਦੂਜੇ ਦੂਜੇ ਸੂਏ ਦੋਨੇ।
ਕਿੰਨੇ ਦਿਨ ਲਊ ਇਹ?
ਦਿਨ ਤਾਂ ਲੈ ਜਾਣਗੇ ਹਜੇ ਪੰਜ ਪੰਜ ਛੇ ਛੇ ਦਿਨ, ਹਫਤਾ ਲਈ ਤਾਂ ਹਫਤੇ ਲਈ ਇਹ।
ਠੀਕ ਆ, ਕੱਚੀ ਕੱਚੀ ਆ ਹਨਾ, ਢਿੱਲਾਂ ਬਹੁਤ ਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਹੂੰ
ਕੱਲੀ ਕੱਚੀ ਕੱਚੀ ਆ। ਮੂਹਰੋਂ ਲੇਵਾ ਚੈੱਕ ਕਰਵਾ ਨੇ।
ਬੜਾ ਚੰਗਾ ਥਣ ਥੋਣਾ, ਬਾਗਰ ਠੰਡੀ ਪੂਰੀ।
ਕਿੰਨਾ ਕੁ ਦੁੱਧ ਦੇ ਦੂ? ਦੁੱਧ ਕਿੰਨਾ ਦੇ ਦੂ ਐਸਟੀਮੇਟ ਜਾਂ?
ਲੈ
ਲੈ ਥਾਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਫੁੱਲ ਬਰੀਡ ਆ।
ਉਹਦੇ ਚਾਹੀਦਾ ਵੀਹ ਤੋਂ ਬਾਹਰ।
ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਪੂਰੀ ਪਲੀ ਵੀ ਆ, ਜਾਣ ਵਾਲੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕੱਦ ਵੀ ਚੰਗਾ, ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ ਥਣ ਲੱਗਿਆ ਗਿਆ। ਬਿਊਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਿਊਟੀ ਵੀ ਇੱਕ ਨੰਬਰ ਆ। ਕਿਆ ਬਾਤ ਆ ਬਾਈ। ਲੈ ਬਾਕੀ ਤੋਰਾ ਵੀ ਚੈੱਕ ਕਰਵਾਉਂਦੇ ਆ। ਕੱਦ ਕਾਠ ਉੱਤੋਂ ਪੱਧਰ, ਕੋਈ ਟੋਏ ਨਹੀਂ ਜਗਦੀ ਤੇ ਨਾੜਾਂ ਨੂੜਾਂ ਦੋਨੇ ਪਾਸੇ ਫੁੱਲ ਆ ਲੇਵੇ ਤੇ, ਕੱਚੀ ਕੱਚੀ ਆ। ਕੀ ਮੁੱਲ ਆ ਬਾਪੂ ਜਾਇਜ਼ ਜਾਂ ਕੱਚੀ ਕੱਚੀ ਦਾ ਫਿਰ
ਮੁੱਲ ਦਾ ਅੱਛੀ ਹੈ ਜੀ,
ਮਾਨਤਾਨ ਹੋ ਜੂ?
ਆ ਮਾਂ ਤਾਣ ਹੋ ਜਾਊਗਾ।
ਠੀਕ ਹੈ ਜੀ।
ਇੱਕੋ ਜੀ ਮੁੱਲ ਆ ਦੋਨਾਂ ਦਾ।
ਅੱਸੀ ਹਜ਼ਾਰ ਰੁਪਿਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਬੈੜ ਚੰਗੀ ਆ ਬਈ, ਬਰੀਡ ਚੰਗੀ ਆ, ਕੱਦ ਕਾਠ ਵਾਲੀ ਆ, ਭਲੀ ਵੀ ਚੰਗੀ ਆ। ਕੱਚੀ ਕੱਚੀ ਆ ਹਜੇ। ਦਿਨ ਕਿੰਨੇ ਦੱਸਿਆ ਬਾਪੂ ਨੇ?
ਦੇਣੇ ਲੈ ਜੂ ਹਫਤੇ ਦੇ ਅੰਦਰ ਅੰਦਰ ਸੂ।
ਹਫ਼ਤਾ ਕੁ ਤਾਂ ਲੈ ਹੀ ਜਾਊ, ਹਫ਼ਤੇ ਦੇ ਅੰਦਰ ਅੰਦਰ ਸੂਪ ਹੋਊਗੀ।
ਹਾਂ
ਠੀਕ ਆ। ਲੈ ਤੋਰਾ ਚੈੱਕ ਕਰੋ, ਲੇਵਾ ਬਹੁਤ ਸੋਹਣਾ ਡਿਜ਼ਾਈਨ ਆ, ਕੋਈ ਟੁੱਟਵਾਂ ਲੇਵਾ ਨਹੀਂ ਬਈ, ਫਿਕਸ ਜਿਹਾ ਆਰਡਰ ਆ ਕਰਮਾਂ ਦੀ। ਠੰਡੀ ਠੁੰਡੀ ਫੁੱਲ ਆ ਬਾਪੂ।
ਹਾਂ, ਠੰਡੀ ਤਾਂ ਰਹਿ ਇਹਦੇ ਚਾਹ ਕਰੋ।
ਠੀਕ ਆ। ਹੂੰ ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਲੈ
ਲੈ ਪੋਲੀ ਬਹੁਤ ਪਈ ਆ ਹਜੇ ਹਨਾ, ਬਣੂਗੀ ਬਹੁਤ।
ਹਜਾ ਬਾਹਲੇ ਬਾਹਲਾ ਲਾਹੂ ਬੈਠ ਲੈ।
ਸਾਰੀਆਂ ਆਹ ਬਲਟ ਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਕਰ।
ਲੈ ਹਾਂ,
ਅੱਗੇ ਦੋ ਨੰਬਰ, ਦੂਜਾ ਸੂਆ ਹੀ।
ਸੂਆ ਦੂਜੀ ਜੀ।
ਕਿੰਨੇ ਦਿਨ ਲਊ ਇਹ?
ਇਹ ਬਸ ਪੰਜ ਛੇ ਕੁ ਦਿਨ ਲੈ ਜੂ।
ਠੀਕ ਆ ਜੀ।
ਇਹ ਬੜਾ ਪਹਿਲਾਂ ਸੂ ਲੱਗਦਾ ਲੋਟ ਜਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਸ ਦੁੱਧ ਹੈ ਜੀ, ਇਹ ਪੂਰਾ ਵੱਧ ਕੱਢ ਦੂ ਬਸ ਇਹਦੇ ਨੂੰ।
ਓਕੇ ਜੀ। ਬਰੀਡ ਇਹ ਵੀ ਚੰਗੀ ਆ ਬਈ, ਕੱਦ ਕਾਠ ਵਾਲੀ ਆ, ਫਲੀ ਵੀ ਚੰਗੀ ਆ, ਚਮਕ ਚਮਕ ਪੂਰੀ ਆ, ਥਣ ਬਹੁਤ ਚੰਗਾ ਲੱਗਿਆ, ਨੇੜ ਤੋਂ ਚੈੱਕ ਕਰਵਾਵਾਂਗੇ।
ਹਾਂ, ਪੂਰਾ ਬਰੀਡ ਵੱਧਦੀ ਹੈ ਇਹ
ਢਿੱਲਾਂ ਇਹ ਵੀ ਬਹੁਤ ਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਗਾ ਬਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ। ਹੂੰ ਸਹੀ ਗੱਲ ਆ ਬਈ।
ਬਹੁਤ ਮੂੰਹ ਜਰਸੀਆਂ ਵਾਲਾ ਜੀ।
ਮੁੱਲ ਇਹਦਾ ਵੀ ਅੱਸੀ ਹਜ਼ਾਰ।
ਹਾਂ ਜੀ, ਇੱਕੋ ਹੈ ਮੁੱਲ, ਇੱਕੋ ਹੀ।
ਮਾਨਤਾਨ ਹੋ ਜੂ ਹਨਾ? ਠੀਕ ਆ, ਅੱਸੀ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਈ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਠੰਡੀ ਇਹ ਵੀ ਬਹੁਤ ਹੈ, ਹੱਥ ਫੇਰ ਕੇ ਦਿਖਾਉਣੇ।
ਹਾਂ, ਉਰੋਂ ਲੇਵਾ ਚੈੱਕ ਕਰਵਾਉਣੇ, ਨਾੜਾ ਨੂੜਾ ਫੁੱਲ ਚਲੋ।
ਦੋਨਾਂ ਪਾਸੇ ਦਿਖਾ ਦੀ ਡਾਕਟਰ।
ਹਾਂਜੀ, ਦੋਨੇ ਪਾਸੇ ਦਿਖਾਵਾਂਗੇ। ਲੈ ਕਿਆ ਬਾਤ ਆ, ਬਿਊਟੀ ਚੈੱਕ ਕਰੋ, ਕੱਲਾ ਕੱਲਾ ਥਣ ਆ ਕਿ ਨਹੀਂ ਬਾਪੂ?
ਹਾਂ, ਬੜਾ ਚੰਗਾ ਚੀਪਾ ਚੂਪਾ ਆਉਂਦਾ ਜੀ।
ਪੂਰੀ ਵਿੱਥੀ ਦੇ ਥਾਣਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ
ਢਿੱਲ ਦੇ, ਢਿੱਲ ਦਿਖਾ ਦੇ, ਆਹ ਸਾਰੀਆਂ ਬਲ ਢਿੱਲਾਂ।
ਢਿੱਲ ਬਹੁਤ ਪਈ ਹੈ। ਬਾਦਾਂ ਤੇ ਇੱਕੋ ਹੀ ਜਾਣਗੀਆਂ ਇਹ,
ਹੂੰ, ਸਹੀ ਆ। ਇਧਰੋਂ ਵੀ ਲੇਵਾ ਚੈੱਕ ਕਰਵਾਉਣੇ ਲੈ।
ਇੱਕੋ ਜਿਹਾ ਥਾਣ ਥੂਣ ਜੀ।
ਹੂੰ, ਤੇ ਕਿਸੇ ਵੀਰ ਨੂੰ ਬਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।